ਕੱਲ ਆਨਰੇਬਲ ਕੋਰਟ ਨੇ ਮਲੇਰਕੋਟਲਾ ਦੀ ਕੋਰਟ ਨੇ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੂੰ ਨਰੇਸ਼ ਯਾਦਵ ਨੂੰ ਜਿਹੜਾ ਬਹੁਤ ਹੀ ਚਹੇਤਾ ਮੰਨਿਆ ਜਾਂਦਾ ਹੈ ਅਰਵਿੰਦ ਕੇਜਰੀਵਾਲ ਦਾ ਆਮ ਆਦਮੀ ਪਾਰਟੀ ਦਾ ਔਰ ਉਹਦੀਆਂ ਕੁਝ ਤਸਵੀਰਾਂ ਵੀ ਮੈਂ ਸਾਂਝੀ ਕਰ ਰਿਹਾ ਕਿ ਇਹ ਉਹ ਐਮਐਲਏ ਹੈ ਜਿਹਨੂੰ ਕੇਜਰੀਵਾਲ ਸਾਹਿਬ ਨੇ ਇੱਕ ਵਾਰੀ ਨਹੀਂ ਕਈ ਵਾਰੀ ਐਮਐਲਏ ਦੀ ਟਿਕਟ ਦੇ ਕੇ ਨਵਾਜਿਆ ਆ ਹਰਪਾਲ ਚੀਮਾ ਸਾਹਿਬ ਨਾਲ ਉਹਦੀ ਫੋਟੋ ਇਹ ਭਗਵੰਤ ਮਾਨ ਨਾਲ ਉਹਦੀ ਫੋਟੋ ਔਰ ਇਹ ਸਪੀਕਰ ਸਾਹਿਬ ਕੁਲਤਾਰ ਸੰਧਵਾ ਤੇ ਸਾਰੀ ਆਮ ਆਦਮੀ ਪਾਰਟੀ ਦੀ ਜੋ ਲੀਡਰਸ਼ਿਪ ਆ ਉਹਦੇ ਨਾਲ ਉਹਦੀ ਫੋਟੋ ਇਹ ਜਾਂ ਇਨਸਾਨ ਜੀਨੇ ਨੋਇੰਗਲੀ ਔਰ ਜੀਨੂ ਆਨਰੇਬਲ ਕੋਰਟ ਨੇ ਹਲੇ ਤਾ ਇਹਦੇ ਤੇ ਲੀਨਿਐਂਟ 뷰 ਲਿਆ ਕਿ ਇਹ ਕੱਲਾ ਕੱਲਾ ਆਪਦੇ ਪਰਿਵਾਰ ਦਾ ਕਮਾਊ ਪੁੱਤ ਹੈ ਨਗਰ ਫੇਰ ਵੀ ਉਹ ਤੋਂ ਬਾਅਦ ਇਹਨੂੰ 120 ਵੀ ਕਨਸਪਰੇਸੀ ਤੇ 295A 120B ਦੇ ਨਾਲ ਪੜੀ ਜਾਂਦੀ ਹੈ 153A ਕਿ ਰਿਲੀਜੀਅਸ ਭਾਵਨਾ ਨੂੰ ਕੇਸ ਪਹੁੰਚਾਉਣਾ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨਾ ਸੈਕੂਲਰਾਈਜ਼ ਕਰਨਾ ਉਹਨਾਂ ਦੇ ਧਰਮ ਗ੍ਰੰਥ ਨੂੰ ਕੁਰਾਨ ਸ਼ਰੀਫ ਨੂੰ ਉਹਦੀ ਬੇਅਤਵੀ ਕਰਨਾ ਔਰ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਹੈਜ਼ ਅ ਲੋਟ ਟੂ ਅਨਸਰ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਔਰ ਇਹਨਾਂ ਦੀ ਸਮੁੱਚੀ ਟੀਮ ਕਿ ਇਸ ਇਹੀ ਪੋਲਿਟਿਕਸ ਤੇ ਤੁਹਾਡੀ ਬੁਨਿਆਦ ਖੜੀ ਆ ਹਿੰਦੂ ਸਿੱਖ ਕਿਵੇਂ ਲੜਾਉਣੇ ਆ ਹਿੰਦੂ ਮੁਸਲਮਾਨ ਭਾਈਚਾਰੇ ਦੀ ਲੜਾਈ ਕਿਵੇਂ ਕਰਾਉਣੀ ਆ ਸਿੱਖ ਹਿੰਦੂ ਸਿੱਖ ਕਿਵੇਂ ਮਸਲੇ ਖੜੇ ਕਰਨੇ ਆ ਔਰ ਇਹ ਬੁਨਿਆਦ ਤੇ ਅੱਜ ਤੁਹਾਡੀ ਪੋਲਿਟਿਕਸ ਏ ਟਿਕੀ ਆ ਹਾਲੇ ਤਾਂ ਇੱਕ ਕੇਸ ਤੇ ਤੁਹਾਡਾ ਕਨਵਿਕਸ਼ਨ ਆਈ ਹੈ ਮੇਰਾ ਇਹ ਮੰਨਣਾ ਕਿ ਜੇ ਇਨਕੁਆਇਰੀਆਂ ਹੋਣ ਲੱਗ ਪਈਆਂ ਤੇ ਹੋਰ ਵੀ ਕਈ ਪਰਦੇ ਖੁੱਲਣਗੇ ਔਰ ਇਹ ਗੱਲ ਵੀ ਸਪਸ਼ਟ ਹੋ ਕੇ ਆਊਗੀ ਕਿ ਇੱਕ ਇਨਸੀਡੈਂਟ ਨਹੀਂ ਕਈ ਇਨਸੀਡੈਂਟ ਤੁਸੀਂ ਕਰਾਏ ਜਿੱਥੇ ਮਾਹੌਲ ਖਰਾਬ ਕੀਤਾ ਔਰ ਮਾਹੌਲ ਖਰਾਬ ਕਰਕੇ ਫਿਰ ਉਹਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ ਸਿਰਫ ਇਸ ਲਈ ਕਿ ਤੁਸੀਂ ਆਪ ਦੇ ਆਪ ਨੂੰ ਪੋਲਿਟੀਕਲ ਪਾਰਟੀ ਦੇ ਤੌਰ ਤੇ ਇ ਸਟੈਬਲਿਸ਼ ਕਰ ਲੋ ਔਰ ਇੱਕ ਇਨਸੀਡੈਂਟ ਨਹੀਂ ਹੈ ਤੁਸੀਂ ਲੋਕਾਂ ਤੇ આરોਪ ਲਾਏ ਫਿਰ ਤੁਸੀਂ ਮਾफी ਮੰਗੋ ਛੋਟੀ ਜਿਹੜੀ ਪੋਲਿਟਿਕਸ ਹੈ ਉਹ ਝੂਠ ਜਿਹੀ ਹੈ ਔਰ ਅੱਜ ਵੀ ਪੰਜਾਬ ਇਹ ਪੰਜਾਬ ਦਾ ਬਾਰਡਰ ਸਟੇਟ ਜਿੱਥੇ ਹਮੇਸ਼ਾ ਹੀ ਪਾਕਿਸਤਾਨ ਨੇ ਗੜਬੜ ਕਰਨ ਦੀ ਕੋਸ਼ਿਸ਼ ਕੀਤੀ ਹੈ ਪਾਕਿਸਤਾਨ ਨੇ ਹੈ ਹਾਲਵੇਸ ਟ੍ਰਾਈ ਟੂ ਫਾਰਮ ਐਂਡ ਟ੍ਰਬਲ ਉਸ ਬਾਰਡਰ ਸਟੇਟ ਦੇ ਸੋਸ਼ਲ ਫੈਬਰਿਕ ਨੂੰ ਹਿੰਦੂ ਸਿੱਖ ਏਕਤਾ ਨੂੰ ਭਾਈਚਾਰਕ ਸਾਂਝ ਨੂੰ ਤੁਸੀਂ ਕਿਵੇਂ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਿਰਫ ਤੇ ਸਿਰਫ ਇਸ ਲਈ ਕਿ ਤੁਹਾਡੇ ਸਿਆਸੀ ਪੈਰ ਜਮ ਜਾਣ ਸ਼ਾਇਦ ਸਿਆਸੀ ਪੈਰ ਜਮਾਉਣ ਤੇ ਇੱਕ ਵਾਰੀ ਤਾਂ ਤੁਸੀਂ ਕਾਮਯਾਬ ਹੋ ਗਏ ਹੋ ਮਗਰ ਤੁਹਾਡੇ ਝੂਠ ਦੀ ਰਾਜਨੀਤੀ ਧੋਖੇ ਦੀ ਰਾਜਨੀਤੀ ਫਰੇਬ ਦੀ ਰਾਜਨੀਤੀ ਅੱਜ ਉਹਦਾ ਪਰਦਾ ਫਾਸ਼ ਹੋ ਰਿਹਾ ਔਰ ਮੈਂ ਮੰਗ ਕਰਦਾ ਜਿੱਥੇ ਮੈਂ ਇਸ ਵਰਡਿਕ ਨੂੰ ਵੈਲਕਮ ਕਰਦਾ ਔਰ ਸ਼ਰਮ ਆਉਣੀ ਚਾਹੀਦੀ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਤੁਹਾਨੂੰ ਯੂ ਦਾ ਫਰਸਟ ਪੋਲਿਟੀਕਲ ਪਾਰਟੀ ਜੀ ਦੇ ਕਾਰਕੁਨ ਨੂੰ ਧਰਮ ਗ੍ਰੰਥ ਦੀ ਬੇਅਦਬੀ ਧਾਰਮਿਕ ਭਾਵਨਾਵਾਂ ਦੋ ਸਮੁਦਾਇ ਨੂੰ ਆਪਸ ਵਿੱਚ ਲੜਾਉਣ ਲਈ ਤੁਹਾਨੂੰ ਕਨਵਿੰਕਟ ਕੀਤਾ ਗਿਆ ਤੁਹਾਡੇ ਚਿਹਤੇ ਐਮਐਲਏ ਨੂੰ ਤੁਹਾਡੇ ਮੁੱਛ ਦੇ ਵਾਲ ਨੂੰ ਤੁਹਾਡੀ ਸੱਜੀ ਬਾਹ ਨੂੰ ਨਰੇਸ਼ ਯਾਦਵ ਨੂੰ ਆਈ ਥਿੰਕ ਇਲੈਕਸ਼ਨ ਕਮਿਸ਼ਨ ਸ਼ੁਡ ਟੇਕ ਨੋਟਿਸ ਡੀ ਰੈਕਗਨਾਈਜ਼ ਅ ਪਾਰਟੀ 댓 ਇਸ ਟ੍ਰਾਈਂਗ ਟੂ ਕ੍ਰੀਏਟ ਟ੍ਰਬਲ ਇਨ ਦਾ ਬਾਰਡਰ ਸਟੇਟ ਐਟ ਦਾ ਸੇਮ ਟਾਈਮ ਸੀਬੀਆਈ ਸ਼ੁਡ ਸਕੇਪ ਇਨ ਆਨਰੇਬਲ ਕੋਰਟ ਸ਼ੁਡ ਮਾਰਕ ਅਨਕੁਆਇਰੀ ਆਫ ਆਲ ਸੈਕਰੀਲੀਜ ਇਨਸੀਡੈਂਟਸ ਇਨ ਪੰਜਾਬ ਔਰ ਤੁਸੀਂ ਮੰਨੋ ਮੇਰੀ ਗੱਲ ਕਿ ਜੇ ਇਹ ਦੀ ਸਹੀ ਤਰੀਕੇ ਨਾਲ ਇਨਕੁਆਇਰੀ ਹੋ ਗਈ ਬਹੁਤ ਕੁਝ ਸਾਹਮਣੇ ਆਊਗਾ ਕਿ ਕਿਵੇਂ ਇੱਕ ਸਿਆਸੀ ਪਾਰਟੀ ਨੇ ਮਾਹੌਲ ਖਰਾਬ ਕਰਕੇ ਆਪਣਾ ਸਿਆਸੀ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ ਆ ਇਸ ਲਈ ਕੱਲੀ ਮਾਫੀ ਨਾਲ ਨਹੀਂ ਸਰਨਾ ਥੋੜੇ ਤੇ ਕਾਰਵਾਈ ਹੋਣੀ ਚਾਹੀਦੀ ਕਿ ਤੁਸੀਂ ਦੇਸ਼ ਦੇ ਹਿੱਤ ਦੇ ਖਿਲਾਫ ਜਾ ਕੇ ਬਾਰਡਰ ਸਟੇਟ ਦੇ ਹਾਲਾਤ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਜਿਹੜਾ ਦੇਸ਼ ਲਈ ਔਰ ਭਾਈਚਾਰਕ ਸਾਂਝ ਲਈ ਬਹੁਤ ਘਾਤਕ ਸਾਬਤ ਹੋ ਸਕਦਾ ਔਰ ਗ੍ਰੋਥੀ ਮੁਲਕ ਦੀਆਂ ਕੋਈ ਜਾਂ ਸਾਜਸ਼ਾ ਦਾ ਹਿੱਸਾ ਬਣ ਰਹੇ ਹੋ ਮੈਂ ਸਮਝਦਾ ਪਾਕਿਸਤਾਨ ਦੀ ਸੋਚ ਦਾ ਹੱਥ ਟੋਕਾ ਬਣ ਰਹੇ ਇਸ ਲਈ ਯੂ ਨੀਡ ਟੂ ਬੀ ਟੇਕਨ ਟੂ ਟਾਸਕ ਔਰ ਇਹ ਜੀ ਗੰਦੀ ਰਾਜਨੀਤੀ ਕਰਨ ਵਾਲੇ ਲੋਕ ਉਹਨਾਂ ਨੂੰ ਤਾਂ ਇਨੀ ਸਖਤ ਸਜ਼ਾ ਮਿਲਣੀ ਚਾਹੀਦੀ ਕਿ ਗਾਂ ਲੱਤਾ ਕੰਬੜ ਥੋਡੀਆਂ ਇਹ ਜੀ ਸੋਚ ਰੱਖਣ ਵਾਸਤੇ ਔਰ ਇਹ ਜੀ ਕਾਰਵਾਈ ਕਰਨ ਵਾਸਤੇ ਸੋ ਆਈ ਅਰਜ தி ਆਨਰੇਬਲ ਕੋਰਟਸ ਐਂਡ ਮੈਂ ਸੀਬੀਆਈ ਇਨਕੁਆਇਰੀ ਦੀ ਮੰਗ ਕਰਦਾ ਟੂ ਗੈਟ ਦ ਟਰੂਥ ਆਊਟ ਐਂਡ 올 ਦ ਅਦਰ ਮੈਟਰਸ